ਬੁਨਿਆਦੀ ਅਸੂਲ ਜੋ ਹੈ ਭਜਨ ਕਰਨ ਵਾਸਤੇ, ਨਾਮ ਜਪਣ ਵਾਸਤੇ, ਉਹ ਹੈ ਨਿਸ਼ਚਾ, ਪ੍ਰਤੀਤ। ਜੇ ਪ੍ਰਤੀਤ ਹੀ ਨਹੀਂ ਹੈ ਦਿਲ ਦੇ ਅੰਦਰ, ਭਰੋਸਾ ਹੀ ਨਹੀਂ ਹੈ ਗੁਰੂ ਦੇ ਬਚਨ ਦੇ ਉੱਤੇ, ਚਲੋ ਸਾਨੂੰ ਨਹੀਂ ਦਿਸਦਾ, ਮੰਨ ਲਿਆ ਵੀ ਸਾਡੀਆਂ ਅੱਖਾਂ ਅਜੇ ਅੰਨ੍ਹੀਆਂ ਨੇ, ਇਹਨਾਂ ਦੇ ਵਿੱਚ ਗਿਆਨ ਦਾ ਸੁਰਮਾ ਅਜੇ ਪਿਆ ਨਹੀਂ ਹੈ, ਗੁਰੂ ਨੇ ਅਜੇ ਕਿਰਪਾ ਕਰਕੇ ਨੇਤਰ ਨਹੀਂ ਖੋਲ੍ਹੇ, ਅਜੇ ਹਨੇਰਾ ਚੱਲ ਰਿਹਾ। ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਘੋਰ ਅੰਧੇਰ ਸਾਡੇ ਅੰਦਰ ਚੱਲੇ, ਹਨੇਰੇ 'ਚ ਦਿਸ ਕੁਛ ਨਹੀਂ ਰਿਹਾ ਸਾਨੂੰ, ਪਤਾ ਨਹੀਂ ਲੱਗਦਾ। ਪਰ ਗੁਰੂ ਜਿਹੜਾ ਹੈ ਉਹਦੀ ਗੱਲ ਦੇ ਉੱਤੇ ਵਿਸ਼ਵਾਸ, ਉਹਦੇ ਬਚਨ ਨੂੰ ਮੰਨ ਲੈਣਾ, ਇਹ ਤਾਂ ਫਿਰ ਸਾਡਾ ਫਰਜ਼ ਬਣ ਜਾਂਦਾ ਨਾ ਵੀ ਸਾਨੂੰ ਤਾਂ ਦਿਸਦਾ ਨਹੀਂ, ਚਲੋ ਗੁਰੂ ਦੇ ਬਚਨ ਹੀ ਮੰਨ ਲਓ। ਗੁਰੂ ਦੇ ਬਚਨ 'ਤੇ ਪ੍ਰਤੀਤ ਦਾ ਘਾਟਾ ਹੈ, ਪ੍ਰਤੀਤ ਆਉਂਦੀ ਨਹੀਂ। ਗੁਰੂ ਕਹਿੰਦਾ ਜੈ ਜੈ ਪੇਖੋ ਤੈ ਹਜ਼ੂਰ, ਦੂਰ ਕਤੇ ਨਾ ਜਾਈ, ਰਬ ਰਿਆ ਸਰਬੱਤਰ ਮੈਂ ਮਨ ਤਿਸੇ ਧਿਆਈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਨੀਐ। ਪ੍ਰਤਪਾਲੈ ਪਿਆਉ ਦੇ ਕਿਛੂ ਨਾ ਹੋਈ, ਸਾਸ ਸਾਸ ਸਮਾਲਤਾ ਮੇਰਾ ਪ੍ਰਭ ਸੋ। ਕਿੱਡਾ ਬੜਾ ਬਚਨ ਹੈ ਗੁਰੂ ਦਾ। ਉਹ ਜੇ ਇਹਦੇ ਉੱਤੇ ਵਿਸ਼ਵਾਸ ਨਹੀਂ ਹੈ ਸਾਡਾ, ਮਹਾਰਾਜ ਕਹਿੰਦੇ ਫਿਰ ਤੂੰ ਨਾਮ ਜਪਣ ਦਾ ਅਧਿਕਾਰੀ ਨਹੀਂ, ਨਾਮ ਨਹੀਂ ਤੇਰੇ ਤੇ ਜਪਿਆ ਜਾਣਾ। ਗੁਰ ਕੀ ਪ੍ਰਤੀਤ ਜੀ ਜਿਸ ਦੇ ਮਨ ਵਿੱਚ ਹੈ ਮਾਈ, ਗੁਰ ਕੀ ਪ੍ਰਤੀਤ ਜਿਸ ਦੇ ਮਨ ਵਿੱਚ ਹੈ ਮਾਈ।